65 ਸਾਲਾਂ ਦੀ ਬੁਖਾਰ ਵਿੱਚ ਤਿਲਮਿਲਾਂਦੀ ਹੋਈ ਕਮਲਾ ਜੀ ਆਪਣੇ ਕਮਰੇ ਤੋਂ ਪਾਣੀ ਅਤੇ ਖਾਣੇ ਦੇ ਲਈ ਆਪਣੇ ਨੂੰਹ ਪੁੱਤ ਨੂੰ ਪੁਕਾਰ ਰਹੀ ਸੀ। ਪਾਣੀ ਦੇ ਬਿਨਾਂ ਗਲਾ ਇੰਨਾ ਸੁੱਕ ਚੁੱਕਾ ਸੀ ਕਿ ਗਲੇ ਤੋਂ ਆਵਾਜ਼ ਵੀ ਨਹੀਂ ਨਿਕਲ ਰਹੀ ਸੀ ਅਤੇ ਭੁੱਖ ਦੇ ਮਾਰੇ ਉਹਨਾਂ ਦੇ ਪ੍ਰਾਣ ਨਿਕਲੇ ਜਾ ਰਹੇ ਸੀ। ਪੂਰੇ 5 ਦਿਨ ਹੋ ਗਏ ਸੀ ਅੱਜ ਉਹਨਾਂ ਨੂੰ ਬੁਖਾਰ ਵਿੱਚ ਤੜਪਦੇ ਹੋਏ, ਪਰ ਕਿਸੇ ਵੀ ਪੁੱਤ ਨੂੰਹ ਨੇ ਨਾ ਉਹਨਾਂ ਨੂੰ ਖਾਣੇ ਦੇ ਲਈ ਪੁੱਛਿਆ, ਨਾ ਪਾਣੀ ਦੇ ਲਈ। ਪੁੱਤ ਨੂੰਹਾਂ ਨੂੰ ਜਦ ਵੀ ਆਪਣੇ ਕਮਰੇ ਤੋਂ ਬਾਹਰ ਨਿਕਲਦੇ ਹੋਏ ਦੇਖਦੀ ਤਾਂ ਕਮਲਾ ਜੀ ਉਹਨਾਂ ਨੂੰ ਆਵਾਜ਼ ਲਗਾਉਂਦੀ ਰਹਿੰਦੀ, ਪਰ ਬੱਚਿਆਂ ਨੇ ਆਪਣੇ ਦਿਲ ਨੂੰ ਇਵੇਂ ਪੱਥਰ ਨਾਲ ਗੱਡ ਲਿਆ ਕਿ ਮਾਂ ਦੇ ਦਰਦ ਦੇ ਕਰਾਹਣੇ ਦੀ ਆਵਾਜ਼ ਸੁਣ ਕੇ ਵੀ ਅਣਸੁਣਾ ਕਰ ਦਿੰਦੇ। ਜਦੀ ਉਹਨਾਂ ਦਾ 8 ਸਾਲ ਦਾ ਪੋਤਾ ਆਪਣੀ ਮਾਂ ਨੂੰ ਬੋਲਿਆ, "ਮੰਮੀ, ਦਾਦੀ ਪਾਣੀ ਅਤੇ ਖਾਣਾ ਮੰਗ ਰਹੀ ਹੈ।" ਤਾਂ ਨੂੰਹ ਉਲਟਾ ਆਪਣੇ ਪੁੱਤ ਪਰ ਹੀ ਚੀਕਦੇ ਹੋਏ ਬੋਲੀ, "ਤੈਨੂੰ ਕਿੰਨੀ ਵਾਰ ਕਿਹਾ ਹੈ ਉਸ ਬੁੱਢੀ ਦੇ ਕੋਲ ਨਾ ਜਾਇਆ ਕਰ, ਅਰੇ ਮਰਨ ਦੇ ਬੁੱਢੀ ਨੂੰ, ਇਸਦਾ ਤਾਂ ਰੋਜ਼ ਦਾ ਇਹੀ ਕੰਮ ਹੈ, ਪੂਰੇ ਦਿਨ ਘਰ ਪਰ ਚੀਕਦੀ ਰਹਿੰਦੀ ਹੈ, ਪਤਾ ਨਹੀਂ ਬੁੱਢਾ ਇਸ ਮੁਸੀਬਤ ਨੂੰ ਸਾਡੇ ਮੱਥੇ ਛੱਡ ਕੇ ਕਿੱਥੇ ਚਲਾ ਗਿਆ, ਜੇਕਰ ਉਹ ਬੁੱਢਾ 2 ਦਿਨ ਦੇ ਅੰਦਰ ਨਹੀਂ ਆਇਆ ਤਾਂ ਇਸ ਬੁੱਢੀ ਨੂੰ ਮੈਂ ਹੁਣ ਘਰ ਤੋਂ ਚੁੱਕ ਕੇ ਬਾਹਰ ਸੁੱਟ ਦੂੰਗੀ।" ਇੰਨਾ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ ਅਤੇ ਛੋਟੇ ਜਿਹੇ ਮਾਸੂਮ ਬੱਚੇ ਤੋਂ ਆਪਣੀ ਦਾਦੀ ਦੀ ਹਾਲਤ ਦੇਖੀ ਨਹੀਂ ਗਈ ਅਤੇ ਉਸਨੇ ਡਾਈਨਿੰਗ ਟੇਬਲ ਤੋਂ ਦੋ ਪੀਜ਼ਾ ਦੇ ਪੀਸ ਚੁੱਕੇ ਅਤੇ ਲੁਕਾਂਦਾ ਲੁਕਾਂਦਾ ਆਪਣੀ ਦਾਦੀ ਨੂੰ ਦੇਣ ਚਲਾ ਗਿਆ। ਬੇਚਾਰੀ ਕਮਲਾ ਜੀ ਖਾਣੇ ਨੂੰ ਦੇਖਦੇ ਹੀ ਉਸ ਪਰ ਇੱਕਦਮ ਤੋਂ ਟੁੱਟ ਪਈ, ਪਰ ਜਦ ਨੂੰਹ ਨੇ ਕਮਲਾ ਜੀ ਨੂੰ ਕੁਝ ਖਾਂਦੇ ਦੇਖਿਆ ਤਾਂ ਭੜਕਦੇ ਹੋਏ ਕਮਲਾ ਜੀ ਦੇ ਕਮਰੇ ਵਿੱਚ ਆਈ ਅਤੇ ਦੋ ਥੱਪੜ ਉਸ ਮਾਸੂਮ ਬੱਚੇ ਦੇ ਗੱਲ੍ਹ ਪਰ ਜੜ ਦਿੱਤੇ। ਬੇਚਾਰਾ ਬੱਚਾ ਰੋਂਦਾ ਹੋਇਆ ਉੱਥੇ ਤੋਂ ਚਲਾ ਗਿਆ। ਬੱਚੇ ਦੇ ਜਾਂਦੇ ਹੀ ਨੇਹਾ ਨੇ ਦੰਦ ਪੀਸਦੇ ਹੋਏ ਕਮਲਾ ਜੀ ਦੇ ਹੱਥੋਂ ਪੀਜ਼ਾ ਖੋਹਿਆ ਅਤੇ ਝਟਕੇ ਨਾਲ ਚਾਰਪਾਈ ਤੋਂ ਉਹਨਾਂ ਨੂੰ ਚੁੱਕ ਕੇ ਅਤੇ ਪਹਿਲਾਂ ਤਾਂ ਪੀਜ਼ਾ ਡਸਟਬਿਨ ਵਿੱਚ ਪਾਇਆ ਅਤੇ ਫਿਰ ਕਮਲਾ ਜੀ ਦਾ ਹੱਥ ਫੜ ਕੇ ਘਰ ਤੋਂ ਬਾਹਰ ਕੱਢਣ ਲੱਗੀ। ਕਮਲਾ ਜੀ ਗਿੜਗਿੜਾ ਕੇ ਬੋਲੀ, "ਨੂੰਹ, ਤੇਰੇ ਸਸੁਰ ਜੀ ਨੂੰ ਆ ਜਾਣ ਦੇ, ਫਿਰ ਅਸੀਂ ਇੱਥੇ ਤੋਂ ਚਲੇ ਜਾਵਾਂਗੇ।" ਇੰਨਾ ਕਹਿ ਕੇ ਉਹਨਾਂ ਨੇ ਨੂੰਹ ਤੋਂ ਆਪਣਾ ਹੱਥ ਛੁਡਾਇਆ ਅਤੇ ਡਸਟਬਿਨ ਤੋਂ ਪੀਜ਼ੇ ਦਾ ਟੁਕੜਾ ਕੱਢ ਕੇ ਖਾਣ ਲੱਗੀ। ਕੋਲ ਖੜ੍ਹੀ ਦੋਵੇਂ ਨੂੰਹਾਂ ਕਮਲਾ ਜੀ ਨੂੰ ਇਵੇਂ ਕਰਦਾ ਦੇਖ ਖਿਲਖਿਲਾ ਕੇ ਹੱਸ ਰਹੀ ਸੀ। ਕਮਲਾ ਜੀ ਵੀ ਬੇਚਾਰੀ ਕਿਆ ਕਰਦੀ, ਪਾਪੀ ਪੇਟ ਹਾਲਾਤਾਂ ਦੀ ਮਜਬੂਰੀ ਥੋੜ੍ਹੀ ਨਾ ਸਮਝਦਾ ਹੈ। ਜਦੀ ਅਚਾਨਕ ਆਨੰਦ ਜੀ ਪਹੁੰਚੇ। ਆਨੰਦ ਜੀ ਅੱਜ ਪੂਰੇ ਇੱਕ ਹਫ਼ਤੇ ਬਾਅਦ ਆਪਣਾ ਅਤੇ ਕਮਲਾ ਜੀ ਦਾ ਬੰਦੋਬਸਤ ਕਰਕੇ ਘਰ ਮੁੜੇ ਸੀ। ਆਪਣੀ ਪਤਨੀ ਨੂੰ ਡਸਟਬਿਨ ਤੋਂ ਖਾਣਾ ਖਾਂਦੇ ਦੇਖ ਉਹਨਾਂ ਦੀ ਅੱਖਾਂ ਵਿੱਚ ਹੰਝੂ ਆ ਗਏ। ਆਨੰਦ ਜੀ ਨੂੰ ਸਾਹਮਣੇ ਦੇਖ ਕਮਲਾ ਜੀ ਆਪਣੇ ਹੰਝੂ ਰੋਕ ਨਹੀਂ ਪਾਈ ਅਤੇ ਫੁੱਟ-ਫੁੱਟ ਕੇ ਰੋਣ ਲੱਗੀ ਤਾਂ ਵੱਡੀ ਨੂੰਹ ਤੁਣਕਦੇ ਹੋਏ ਬੋਲੀ, "ਇਹ ਬੁੱਢੀ ਨਾਟਕ ਛੱਡ ਅਤੇ ਨਿਕਲ ਇੱਥੇ ਤੋਂ, ਨਹੀਂ ਤਾਂ ਸਾਡੇ ਬੱਚਿਆਂ ਨੂੰ ਵੀ ਬਿਮਾਰ ਕਰ ਦੇਵੇਂਗੀ।" ਇਵੇਂ ਕਹਿੰਦੇ ਹੋਏ ਵੱਡੀ ਨੂੰਹ ਨੇ ਕਮਲਾ ਜੀ ਨੂੰ ਅੱਗੇ ਦੀ ਤਰਫ ਧੱਕਾ ਦਿੱਤਾ ਤਾਂ ਆਨੰਦ ਜੀ ਤੋਂ ਹੁਣ ਬਰਦਾਸ਼ਤ ਨਹੀਂ ਹੋਇਆ। ਉਹਨਾਂ ਨੇ ਪਹਿਲਾਂ ਖੁਦ ਨੂੰ ਸੰਭਾਲਿਆ ਅਤੇ ਜ਼ੋਰਦਾਰ ਦੋ ਥੱਪੜ ਆਪਣੀ ਵੱਡੀ ਨੂੰਹ ਦੇ ਗੱਲ੍ਹ ਪਰ ਜੜ ਦਿੱਤੇ। "ਖਬਰਦਾਰ ਜੇਕਰ ਕਮਲਾ ਜੀ ਨੂੰ ਇੱਕ ਹੱਥ ਵੀ ਲਗਾਇਆ ਤਾਂ, ਨਹੀਂ ਤਾਂ ਅੱਜ ਤੁਸੀਂ ਲੋਕ ਮੇਰਾ ਉਹ ਰੁਦਰ ਰੂਪ ਦੇਖੋਗੇ ਜੋ ਤੁਸੀਂ ਅੱਜ ਤੱਕ ਨਹੀਂ ਦੇਖਿਆ।" ਨੇਹਾ ਦੋ ਥੱਪੜ ਖਾ ਕੇ ਹੀ ਇੱਕ ਤਰਫ ਖੜ੍ਹੀ ਹੋ ਗਈ। ਉਸ ਨੂੰ ਤਾਂ ਯਕੀਨ ਵੀ ਨਹੀਂ ਹੋ ਰਿਹਾ ਸੀ ਕਿ ਇਹ ਕੰਬਦੇ ਹੋਏ ਬੁੱਢੇ ਹੱਥ ਅੱਜ ਇੰਨੀ ਜ਼ੋਰ ਨਾਲ ਉਸਦੇ ਗੱਲ੍ਹ ਪਰ ਪੈਣਗੇ। ਆਨੰਦ ਜੀ ਨੇ ਜ਼ਮੀਨ ਪਰ ਪਈ ਕਮਲਾ ਜੀ ਨੂੰ ਚੁੱਕਿਆ, ਉਹਨਾਂ ਦੇ ਹੱਥ ਤੋਂ ਉਸ ਗੰਦੇ ਪੀਜ਼ੇ ਦੇ ਟੁਕੜੇ ਨੂੰ ਸੁੱਟਿਆ। ਕੋਲ ਪਈ ਕੁਰਸੀ ਪਰ ਬਿਠਾ ਕੇ ਬੈਗ ਤੋਂ ਕਲਾਕੰਦ ਦਾ ਡੱਬਾ ਕੱਢਿਆ ਅਤੇ ਬੋਲੇ, "ਲੋ ਕਮਲਾ, ਤੈਨੂੰ ਪਸੰਦ ਹੈ ਨਾ, ਇਹ ਲੈ ਜੀਅ ਭਰ ਕੇ ਖਾ, ਅੱਜ ਮੈਂ ਵੀ ਦੇਖਦਾ ਹਾਂ ਹੁਣ ਤੈਨੂੰ ਕੌਣ ਖਾਣੇ ਤੋਂ ਰੋਕਦਾ ਹੈ।" ਮੰਝਲੀ ਨੂੰਹ ਛੋਟੀ ਨੂੰਹ ਨੂੰ ਮੁਸਕਰਾਉਂਦੇ ਹੋਏ ਬੋਲੀ, "ਬੁੱਢਾ ਬੋਲ ਤਾਂ ਇਵੇਂ ਰਿਹਾ ਹੈ ਜਿਵੇਂ ਪਤਾ ਨਹੀਂ ਕਿਹੜਾ ਖਜ਼ਾਨਾ ਲੁੱਟ ਕੇ ਲਿਆਇਆ ਹੈ।" "ਸਹੀ ਕਿਹਾ ਨੂੰਹ ਤੂੰ, ਐਸਾ ਹੀ ਸਮਝ ਲੈ।" ਬਸ ਇੰਨਾ ਕਹਿ ਕੇ ਆਨੰਦ ਜੀ ਮੁਸਕਰਾਉਂਦੇ ਹੋਏ ਕੋਲ ਪਈ ਆਪਣੀ ਆਰਾਮਦਾਇਕ ਕੁਰਸੀ ਪਰ ਬੈਠ ਕੇ ਨੂੰਹ ਦੇ ਸੰਕੋਚ ਭਰੇ ਚਿਹਰੇ ਨੂੰ ਦੇਖ ਕੇ ਮੁਸਕਰਾਉਣ ਲੱਗੇ, ਕਿਉਂਕਿ ਕੁਝ ਹੀ ਦੇਰ ਵਿੱਚ ਜੋ ਤੂਫਾਨ ਆਉਣ ਵਾਲਾ ਹੈ, ਉਹਨਾਂ ਸਭ ਤੋਂ ਪੁੱਤ ਨੂੰਹ ਹੁਣੇ ਤੱਕ ਅਣਜਾਣ ਸੀ। ਉਹਨਾਂ ਨੂੰ ਤਾਂ ਇਸ ਗੱਲ ਦੀ ਭਨਕ ਤੱਕ ਨਹੀਂ ਸੀ ਕਿ ਕੁਝ ਹੀ ਪਲ ਵਿੱਚ ਉਹਨਾਂ ਦੀ ਦੁਨੀਆ ਤਹਿਸ-ਨਹਿਸ ਹੋਣ ਵਾਲੀ ਸੀ। ਪੁੱਤ ਵੀ ਜਦ ਤੱਕ ਘਰ ਆ ਚੁੱਕੇ ਸੀ। "ਪਾਪਾ ਹੁਣ ਕਿਆ ਨਾਟਕ ਲਗਾ ਰੱਖਿਆ ਹੈ ਤੁਸੀਂ, ਚਲੋ ਹੁਣ ਤਾਂ ਤੁਸੀਂ ਆਪਣਾ ਬੰਦੋਬਸਤ ਕਰ ਲਿਆ ਹੋਵੇਗਾ, ਸਾਨੂੰ ਵੀ ਸ਼ਾਂਤੀ ਨਾਲ ਜੀਣ ਦਵੋ, ਆਪਣਾ-ਆਪਣਾ ਸਮਾਨ ਬੰਨ੍ਹੋ ਅਤੇ ਨਿਕਲੋ ਇੱਥੇ ਤੋਂ।" ਪਰ ਆਨੰਦ ਜੀ ਪੁੱਤਾਂ ਦੀ ਗੱਲਾਂ ਨੂੰ ਨਜ਼ਰਅੰਦਾਜ਼ ਕਰਦੇ ਹੋਏ ਕਲਾਕੰਦ ਦਾ ਲੁਤਫ਼ ਚੁੱਕ ਰਹੇ ਸੀ ਤਾਂ ਛੋਟੀ ਨੂੰਹ ਨੇ ਗੁੱਸੇ ਵਿੱਚ ਕਮਲਾ ਜੀ ਦਾ ਹੱਥ ਫੜ ਕੇ ਕੁਰਸੀ ਤੋਂ ਧੱਕਾ ਦੇਣਾ ਚਾਹਿਆ। ਆਨੰਦ ਜੀ ਨੇ ਖਿੱਚ ਕੇ ਪ੍ਰਿਆ ਨੂੰਹ ਨੂੰ ਵੀ ਦੋ ਥੱਪੜ ਜੜ ਦਿੱਤੇ। "ਤੇਰੀ ਹਿੰਮਤ ਕਿਵੇਂ ਹੋਈ ਮੇਰੇ ਸਾਹਮਣੇ ਕਮਲਾ ਜੀ ਨੂੰ ਹੱਥ ਲਗਾਣੇ ਦੀ?" ਵੱਡੀ ਨੂੰਹ ਦਾ ਨਜ਼ਾਰਾ ਇੰਨੀ ਜਲਦੀ ਭੁੱਲ ਗਈ। "ਪਾਪਾ, ਇਹ ਕਿਆ ਬਦਤਮੀਜ਼ੀ ਹੈ? ਤੁਸੀਂ ਮੇਰੀ ਪਤਨੀ ਨੂੰ ਥੱਪੜ ਕਿਵੇਂ ਮਾਰ ਸਕਦੇ ਹੋ? ਬੁਢਾਪੇ ਵਿੱਚ ਸਠਿਆ ਗਏ ਹੋ ਕਿਆ?" ਜਦੀ ਦੂਸਰਾ ਥੱਪੜ ਛੋਟੇ ਪੁੱਤ ਦੇ ਗੱਲ੍ਹ ਪਰ ਪਿਆ। "ਖ਼ਬਰਦਾਰ ਜੇਕਰ ਮੈਨੂੰ ਤਮੀਜ਼ ਦਾ ਪਾਠ ਪੜ੍ਹਾਣੇ ਦੀ ਕੋਸ਼ਿਸ਼ ਕੀਤੀ ਤਾਂ। ਤੂੰ ਮੇਰਾ ਬਾਪ ਨਹੀਂ, ਮੈਂ ਤੇਰਾ ਬਾਪ ਹਾਂ, ਸਮਝਿਆ? ਅਤੇ ਹੁਣੇ ਮੈਂ ਇੰਨਾ ਸਮਰੱਥ ਹਾਂ ਕਿ ਆਪਣੀ ਪਤਨੀ ਦਾ ਬੋਝ ਖੁਦ ਚੁੱਕ ਸਕਦਾ ਹਾਂ, ਉਸਦੇ ਆਤਮ ਸਨਮਾਨ ਦੀ ਰਕਸ਼ਾ ਕਰ ਸਕਦਾ ਹਾਂ। ਬੁਢਾਪਾ ਸਰੀਰ ਨੂੰ ਆਇਆ ਹੈ, ਦਿਮਾਗ ਹੁਣੇ ਵੀ ਉਹੀ ਹੈ।" ਪਿਤਾ ਦਾ ਐਸਾ ਭਿਆਨਕ ਰੂਪ ਦੇਖ ਤਿੰਨੋਂ ਨੂੰਹਾਂ ਅਤੇ ਪੁੱਤ ਇੱਕ ਤਰਫ਼ ਜਾ ਕੇ ਖੜ੍ਹੇ ਹੋ ਗਏ। ਉਹ ਵੀ ਆਨੰਦ ਜੀ ਦੇ ਇਸ ਰੂਪ ਨਾਲ ਹੈਰਾਨ ਸੀ। ਕੱਲ੍ਹ ਤੱਕ ਪੁੱਤ ਨੂੰਹ ਦੇ ਅੱਗੇ ਇੱਕ-ਇੱਕ ਦਾਣੇ ਦੇ ਲਈ ਗਿੜਗਿੜਾਣੇ ਵਾਲੇ ਅੱਜ ਇੱਕਦਮ ਤੋਂ ਕਿਵੇਂ ਸ਼ੇਰ ਬਣ ਗਏ। ਸਾਰੇ ਪੁੱਤ ਨੂੰਹ ਕਮਲਾ ਜੀ ਅਤੇ ਆਨੰਦ ਜੀ ਨੂੰ ਹੈਰਾਨੀ ਭਰੀ ਨਜ਼ਰਾਂ ਨਾਲ ਦੇਖ ਰਹੇ ਸੀ। ਆਨੰਦ ਜੀ ਵੀ ਪੁੱਤ ਨੂੰਹ ਦੇ ਹੈਰਾਨੀ ਭਰੇ ਚਿਹਰੇ ਨੂੰ ਦੇਖ ਕੇ ਮੁਸਕਰਾ ਰਹੇ ਸੀ। ਇਹਨਾਂ ਹੀ ਪੁੱਤ ਨੂੰਹ ਨੇ ਇਹਨਾਂ ਨੂੰ ਤਿਲ-ਤਿਲ ਤੜਪਾਇਆ ਹੈ। ਹੁਣ ਪੁੱਤ ਨੂੰਹ ਦੀ ਵਾਰੀ ਸੀ। ਜੋ ਉਹਨਾਂ ਨੇ ਆਨੰਦ ਜੀ ਅਤੇ ਕਮਲਾ ਜੀ ਨੂੰ ਦਿੱਤਾ ਸੀ, ਹੁਣ ਉਹਨਾਂ ਨੂੰ ਉਹੀ ਸੂਦ ਸਮੇਤ ਵਾਪਸ ਮਿਲਣੇ ਵਾਲਾ ਸੀ। ਅੱਜ ਉਹ ਪੂਰੇ ਇੰਤਜ਼ਾਮ ਦੇ ਨਾਲ ਆਏ ਸੀ। ਜੇਕਰ ਅੱਜ ਭਗਵਾਨ ਵੀ ਆਨੰਦ ਜੀ ਨੂੰ ਆਪਣਾ ਫੈਸਲਾ ਬਦਲਣੇ ਦੇ ਲਈ ਬੋਲਣ ਤਾਂ ਉਹਨਾਂ ਦਾ ਵੀ ਕਿਹਾ ਉਹ ਟਾਲ ਦੇਣਗੇ। ਉਹਨਾਂ ਨੂੰ ਅੱਜ ਵੀ ਯਾਦ ਹੈ ਇਹਨਾਂ ਪੁੱਤਾਂ ਨੂੰ ਪਾਲਣੇ ਵਿੱਚ ਕਮਲਾ ਜੀ ਨੇ ਕਿੰਨੀ ਤਕਲੀਫ਼ ਉਠਾਈ ਸੀ। ਆਪਣੇ ਖੂਨ ਦਾ ਇੱਕ-ਇੱਕ ਕਤਰਾ ਪਾਣੀ ਦੀ ਤਰ੍ਹਾਂ ਵਹਾ ਦਿੱਤਾ ਸੀ। ਆਨੰਦ ਜੀ ਅਤੇ ਕਮਲਾ ਜੀ ਨੇ ਬਹੁਤ ਗਰੀਬੀ ਦੇਖੀ ਸੀ। ਵਿਆਹ ਦੇ ਬਾਅਦ ਉਹਨਾਂ ਨੂੰ ਤਿੰਨ ਪੁੱਤ ਹੋਏ। ਦੋਵੇਂ ਦੰਪਤੀ ਤਿੰਨੋਂ ਪੁੱਤਾਂ ਨੂੰ ਦੇਖ ਕੇ ਫੁੱਲੇ ਨਹੀਂ ਸਮਾਉਂਦੇ ਸੀ। ਆਨੰਦ ਜੀ ਦੀ ਇੱਕ ਛੋਟੀ ਜਿਹੀ ਨੌਕਰੀ ਸੀ, ਪਰ ਉਸ ਛੋਟੀ ਜਿਹੀ ਨੌਕਰੀ ਵਿੱਚ ਖਰਚੇ ਪੂਰੇ ਹੀ ਨਹੀਂ ਹੋ ਪਾਏ ਸੀ। ਤਾਂ ਕਮਲਾ ਜੀ ਨੇ ਆਪਣੇ ਪਤੀ ਦੀ ਮਜਬੂਰੀ ਨੂੰ ਦੇਖਦੇ ਹੋਏ ਲੋਕਾਂ ਦੇ ਘਰ ਪਰ ਉਹਨਾਂ ਤੋਂ ਲੁਕ-ਲੁਕ ਕੇ ਝੂਠੇ ਭਾਂਡੇ ਸਾਫ਼ ਕਰਿਆ ਕਰਦੀ ਸੀ। ਉਦੋਂ ਜਾ ਕੇ ਪੁੱਤਾਂ ਦੀ ਪੜ੍ਹਾਈ ਖਰਚ ਅਤੇ ਉਹਨਾਂ ਦੀ ਹਰ ਖਵਾਹਿਸ਼ਾਂ ਨੂੰ ਪੂਰਾ ਕਰਿਆ ਕਰਦੀ। ਪਰ ਜਦ ਆਨੰਦ ਜੀ ਪੈਸਿਆਂ ਦੇ ਬਾਰੇ ਵਿੱਚ ਕਮਲਾ ਜੀ ਤੋਂ ਪੁੱਛਦੇ ਤਾਂ ਉਹ ਬੋਲ ਦਿੰਦੀ ਕਿ ਤੁਹਾਡੇ ਹੀ ਦਿੱਤੇ ਘਰ ਖਰਚੇ ਵਿੱਚ ਤੋਂ ਬਚਾ ਲੈਂਦੀ ਹਾਂ, ਕਿਉਂਕਿ ਆਨੰਦ ਜੀ ਨੂੰ ਕਮਲਾ ਜੀ ਦਾ ਇਵੇਂ ਲੋਕਾਂ ਦੇ ਘਰ ਜਾ ਕੇ ਕੰਮ ਕਰਨਾ ਅਤੇ ਉੱਪਰ ਤੋਂ ਉਹਨਾਂ ਦੀ ਜਲੀਲ ਗੱਲਾਂ ਸੁਣਨਾ ਇਹ ਬਿਲਕੁਲ ਪਸੰਦ ਨਹੀਂ ਸੀ। ਪਰ ਇੱਕ ਦਿਨ ਆਨੰਦ ਜੀ ਨੂੰ ਜਦ ਇਸ ਬਾਰੇ ਵਿੱਚ ਪਤਾ ਚੱਲਿਆ ਤਾਂ ਆਨੰਦ ਜੀ ਕਮਲਾ ਜੀ ਦੀ ਗੋਦ ਵਿੱਚ ਸਿਰ ਰੱਖ ਕੇ ਫੁੱਟ-ਫੁੱਟ ਕੇ ਰੋਏ ਸੀ। ਉਸ ਦਿਨ ਦੇ ਬਾਅਦ ਤੋਂ ਉਹਨਾਂ ਨੇ ਕਮਲਾ ਜੀ ਦਾ ਘਰ-ਘਰ ਜਾ ਕੇ ਕੰਮ ਕਰਨਾ ਬੰਦ ਕਰ ਦਿੱਤਾ। ਇੱਥੇ ਤੱਕ ਕਿ ਉਹਨਾਂ ਨੇ ਆਪਣੀ ਕਸਮ ਦੇ ਦਿੱਤੀ ਸੀ। ਆਨੰਦ ਜੀ ਨੇ ਸੋਚ ਲਿਆ ਸੀ ਕਿ ਉਹ ਦਿਨ ਰਾਤ ਇੱਕ ਕਰ ਦੇਣਗੇ, ਪਰ ਆਪਣੀ ਪਤਨੀ ਨੂੰ ਇਵੇਂ ਕਿਸੇ ਦੇ ਝੂਠੇ ਭਾਂਡੇ ਅਤੇ ਜਲੀਲ ਗੱਲਾਂ ਸੁਣਨੇ ਦੇ ਲਈ ਨਹੀਂ ਛੱਡ ਸਕਦੇ। ਆਨੰਦ ਜੀ ਦਿਨ ਵਿੱਚ ਨੌਕਰੀ ਕਰਦੇ ਅਤੇ ਰਾਤ ਵਿੱਚ ਸਬਜ਼ੀ ਮੰਡੀ ਵਿੱਚ ਵਪਾਰੀ ਦਾ ਕੰਮ ਕਰਦੇ, ਜਿਸਦੇ ਕਾਰਨ ਉਹਨਾਂ ਦਾ ਕਾਰੋਬਾਰ ਵੀ ਹੁਣ ਚੰਗਾ ਚੱਲਣ ਲੱਗਾ। ਤਿੰਨੋਂ ਪੁੱਤਾਂ ਦੀ ਪੜ੍ਹਾਈ ਲਿਖਾਈ ਵਿੱਚ ਆਪਣੀ ਪਾਈ-ਪਾਈ ਖਰਚ ਕਰ ਦਿੱਤੀ ਉਹਨਾਂ ਨੇ ਉਹਨਾਂ ਨੂੰ ਕਾਬਿਲ ਇਨਸਾਨ ਬਣਾਉਣੇ ਵਿੱਚ। ਸਮੇਂ ਬੀਤਦਾ ਗਿਆ ਅਤੇ ਵਕਤ ਰਹਿੰਦੇ ਤਿੰਨੋਂ ਪੁੱਤਾਂ ਦਾ ਇੱਕ ਦੇ ਬਾਅਦ ਇੱਕ ਦਾ ਵਿਆਹ ਕਰ ਦਿੱਤਾ। ਪਰ ਇੰਨੀ ਮਿਹਨਤ ਕਰਦੇ-ਕਰਦੇ ਹੁਣ ਉਹਨਾਂ ਦਾ ਸਰੀਰ ਹੁਣ ਜਵਾਬ ਦੇ ਗਿਆ ਸੀ, ਜਿਸ ਕਾਰਨ ਉਹਨਾਂ ਨੂੰ ਬਹੁਤ ਕਮਜ਼ੋਰੀ ਆ ਗਈ ਸੀ ਅਤੇ ਉਹਨਾਂ ਨੇ ਬੈੱਡ ਫੜ ਲਿਆ ਸੀ। ਫਿਰ ਕਿਹਾ ਸੀ, ਜਦ ਤੱਕ ਪਿਤਾ ਕਮਾਉਂਦਾ ਸੀ, ਘਰ ਵਿੱਚ ਖਰਚਾ ਦਿੰਦਾ ਸੀ ਤਾਂ ਸਾਰੇ ਪੁੱਤਾਂ ਨੂੰ ਮਾਂ-ਬਾਪ ਚੰਗੇ ਲੱਗਦੇ ਸੀ, ਪਰ ਹੁਣ ਤਾਂ ਉਹ ਇੱਕ-ਇੱਕ ਦਾਣੇ ਦੇ ਲਈ ਪੁੱਤ ਨੂੰਹ ਦਾ ਮੂੰਹ ਤੱਕਦੇ ਰਹਿੰਦੇ ਹਨ, ਜਿਸ ਕਾਰਨ ਆਨੰਦ ਜੀ ਹੁਣ ਬਿਮਾਰ ਵੀ ਰਹਿਣ ਲੱਗੇ ਸੀ। ਇੱਕ ਦਿਨ ਸਵੇਰ ਦੇ 10 ਵੱਜ ਗਏ ਸੀ, ਪਰ ਹੁਣੇ ਤੱਕ ਉਹਨਾਂ ਨੂੰ ਨਾਸ਼ਤਾ ਵੀ ਨਹੀਂ ਮਿਲਿਆ ਸੀ। ਤਾਂ ਆਨੰਦ ਜੀ ਕਮਲਾ ਜੀ ਨੂੰ ਬੋਲੇ, "ਜ਼ਰਾ ਦੇਖੋ ਤਾਂ ਸਹੀ, ਅੱਜ ਨੂੰਹ ਨੇ ਚਾਹ ਨਾਸ਼ਤਾ ਕਿਉਂ ਨਹੀਂ ਦਿੱਤਾ?" ਆਨੰਦ ਜੀ ਹੱਥ ਵਿੱਚ ਦਵਾਈ ਲਈ ਕਮਲਾ ਜੀ ਨੂੰ ਬੋਲ ਰਹੇ ਸੀ, "ਇਹ ਬਿਸਕੁਟ ਖਾ ਕੇ ਤੁਸੀਂ ਦਵਾਈ ਖਾ ਲਵੋ, ਉਦੋਂ ਤੱਕ ਮੈਂ ਦੇਖਦੀ ਹਾਂ।" ਕਮਲਾ ਜੀ ਨੇ ਡੱਬੇ ਤੋਂ ਟੁੱਟੇ-ਫੁੱਟੇ ਬਿਸਕੁਟ ਦਾ ਚੂਰਾ ਕੱਢਿਆ ਅਤੇ ਡੱਬੇ ਦੇ ਢੱਕਣ ਪਰ ਹੀ ਰੱਖ ਕੇ ਆਨੰਦ ਜੀ ਨੂੰ ਦੇ ਦਿੱਤਾ ਅਤੇ ਫਿਰ ਛੋਟੀ ਨੂੰਹ ਪ੍ਰਿਆ ਦੇ ਕੋਲ ਪਹੁੰਚੀ। "ਪ੍ਰਿਆ ਨੂੰ ਚਾਹ ਨਾਸ਼ਤਾ ਦੇ ਦੋ, ਤੇਰੇ ਪਾਪਾ ਨੂੰ ਦਵਾਈ ਖਾਣੀ ਹੈ।" ਕਮਲਾ ਜੀ ਨੇ ਪ੍ਰਿਆ ਨੂੰਹ ਨੂੰ ਕਿਹਾ ਤਾਂ ਉਹ ਮੂੰਹ ਬਣਾ ਕੇ ਬੋਲੀ, "ਮੰਮੀ ਜੀ, ਤੁਹਾਨੂੰ ਕੁਝ ਯਾਦ ਰਹਿੰਦਾ ਹੈ ਕਿ ਨਹੀਂ? ਅੱਜ 1 ਤਰੀਕ ਹੈ ਅਤੇ ਅੱਜ ਤੋਂ ਤੁਹਾਡੇ ਚਾਹ ਨਾਸ਼ਤੇ ਅਤੇ ਖਾਣੇ ਦੀ ਜ਼ਿੰਮੇਦਾਰੀ ਵੱਡੀ ਨੂੰਹ ਮਤਲਬ ਵੱਡੀ ਜਠਾਣੀ ਜੀ ਦੀ ਹੈ। ਤੁਸੀਂ ਉਹਨਾਂ ਤੋਂ ਹੀ ਮੰਗ ਲਵੋ।" ਪ੍ਰਿਆ ਨੇ ਮੂੰਹ ਟੇਢਾ ਕੀਤਾ ਅਤੇ ਮੋਬਾਈਲ ਵਿੱਚ ਵੜ ਗਈ। ਕਮਲਾ ਜੀ ਨਮ ਅੱਖਾਂ ਨਾਲ ਬੋਲੀ, ਵੱਡੀ ਨੂੰਹ, "ਪਰ ਬੇਟਾ, ਉਹ ਤਾਂ ਆਪਣੇ ਮਾਇਕੇ ਗਈ ਹੋਈ ਹੈ, ਤਾਂ ਮੈਂ ਕਿਆ ਕਰਾਂ? ਇਹ ਨਿਯਮ ਉਹਨਾਂ ਨੇ ਹੀ ਬਣਾਇਆ ਸੀ ਕਿ ਅਸੀਂ ਤਿੰਨੋਂ ਨੂੰਹਾਂ ਇੱਕ-ਇੱਕ ਮਹੀਨਾ ਤੁਹਾਡੀ ਅਤੇ ਪਾਪਾ ਜੀ ਦੀ ਜ਼ਿੰਮੇਦਾਰੀ ਅਤੇ ਖਾਣ-ਪਾਣ ਦਾ ਖਿਆਲ ਰੱਖਾਂਗੇ।
ਅਤੇ ਹੁਣ ਜਦ ਉਹਨਾਂ ਦੀ ਵਾਰੀ ਆਈ ਤਾਂ ਉਹ ਆਪਣੇ ਮਾਇਕੇ ਖਿਸਕ ਗਈ। ਮੈਨੂੰ ਨਹੀਂ ਪਤਾ, ਮੇਰਾ ਮਹੀਨਾ ਖ਼ਤਮ ਹੋ ਚੁੱਕਿਆ ਹੈ ਅਤੇ ਅੱਗੇ ਦੀ ਜ਼ਿੰਮੇਦਾਰੀ ਮੈਂ ਨਹੀਂ ਲਵਾਂਗੀ। ਪ੍ਰਿਆ ਨੇ ਕਮਲਾ ਜੀ ਦੇ ਅੱਗੇ ਜ਼ੋਰ ਨਾਲ ਹੱਥ ਜੋੜ ਕੇ ਬੋਲਿਆ। ਕਮਲਾ ਜੀ ਨੂੰਹ ਦਾ ਐਸਾ ਰੂਪ ਦੇਖ ਕੇ ਕਿਸੀ ਤਰ੍ਹਾਂ ਪੌੜੀਆਂ ਚੜ੍ਹ ਕੇ ਉੱਪਰ ਮੰਜ਼ਲੀ ਨੂੰ ਚੰਚਲ ਦੇ ਕੋਲ ਗਈ। ਚੰਚਲ ਨੂੰ ਕੁਝ ਚਾਹ ਨਾਸ਼ਤਾ ਹੋਵੇਗਾ ਤਾਂ ਦੇ ਦੇਣਾ, ਤੇਰੇ ਸਸੁਰ ਜੀ ਨੂੰ ਦਵਾਈ ਖਾਣੀ ਹੈ। ਇੰਨਾ ਸੁਣਦੇ ਹੀ ਚੰਚਲ ਨੂੰਹ ਵੀ ਤੁਣਕਦੇ ਹੋਏ ਬੋਲੀ, ਮੰਮੀ ਜੀ ਤੁਸੀਂ ਇੱਥੇ ਅਤੇ ਚਾਹ ਨਾਸ਼ਤਾ ਮੈਂ ਕਿਉਂ ਦੇਵਾਂਗੀ? ਪ੍ਰਿਆ ਨੇ ਤੁਹਾਨੂੰ ਚਾਹ ਨਾਸ਼ਤਾ ਕਿਉਂ ਨਹੀਂ ਦਿੱਤਾ? ਅੱਜ 1 ਤਰੀਕ ਹੈ ਅਤੇ ਵੱਡੀ ਨੂੰਹ ਨੂੰ ਸਾਡੇ ਚਾਹ ਨਾਸ਼ਤੇ ਦਾ ਇੰਤਜ਼ਾਮ ਕਰਨਾ ਸੀ, ਪਰ ਉਹ ਵੀ ਮਾਇਕੇ ਗਈ ਹੈ ਅਤੇ 15 ਦਿਨ ਬਾਅਦ ਆਵੇਗੀ। ਜਦ ਤੱਕ ਤੂੰ ਹੀ ਸਾਨੂੰ ਚਾਹ ਨਾਸ਼ਤਾ ਅਤੇ ਖਾਣਾ ਖਿਲਾ ਦੇ ਬੇਟਾ। ਕਮਲਾ ਜੀ ਚੰਚਲ ਦੇ ਅੱਗੇ ਹੱਥ ਜੋੜਦੇ ਹੋਏ ਬੋਲੀ, ਦੇਖੋ ਮੰਮੀ ਜੀ, ਨਿਯਮ ਸਭ ਦੇ ਲਈ ਬਰਾਬਰ ਹੁੰਦੇ ਹਨ। ਮੈਂ ਤੁਹਾਨੂੰ ਅਤੇ ਪਾਪਾ ਜੀ ਨੂੰ ਖਿਲਾ ਤਾਂ ਦੇਵਾਂਗੀ, ਪਰ ਕਿਆ ਜੇਠਾਣੀ ਜੀ ਇਹਨਾਂ 15 ਦਿਨਾਂ ਦਾ ਹਿਸਾਬ ਬਰਾਬਰ ਕਰੇਗੀ? ਜਿੱਥੇ ਤੱਕ ਮੈਂ ਉਹਨਾਂ ਨੂੰ ਜਾਣਦੀ ਹਾਂ, ਉਹ ਕਦੀ ਵੀ ਇਹ 15 ਦਿਨ ਆਪਣੇ ਸਮੇਂ ਵਿੱਚ ਐਡਜਸਟ ਨਹੀਂ ਕਰੇਗੀ। ਤਾਂ ਫਿਰ ਮੈਂ ਕੋਈ ਖੈਰਾਤ ਨਹੀਂ ਖੋਲ੍ਹ ਰੱਖੀ ਹੈ ਜੋ ਦੂਸਰਿਆਂ ਦਾ ਭਾਰ ਖੁਦ ਚੁੱਕੇ। ਮਾਫ਼ ਕਰਨਾ ਮੰਮੀ ਜੀ, ਹੁਣ ਤੁਸੀਂ ਹੀ ਖੁਦ ਆਪਣਾ ਇੰਤਜ਼ਾਮ ਕਰ ਲਵੋ ਇਹਨਾਂ 15 ਦਿਨਾਂ ਦਾ। ਚੰਚਲ ਨੇ ਵੀ ਇੰਨਾ ਕਹਿ ਕੇ ਆਪਣੇ ਕਮਰੇ ਦਾ ਦਰਵਾਜ਼ਾ ਲਗਾ ਲਿਆ। ਕਮਲਾ ਜੀ ਨਮ ਅੱਖਾਂ ਨਾਲ ਚੁੱਪਚਾਪ ਆਪਣੇ ਕਮਰੇ ਵਿੱਚ ਆ ਗਈ ਅਤੇ ਆਨੰਦ ਜੀ ਦੇ ਅੱਗੇ ਫੁੱਟ-ਫੁੱਟ ਕੇ ਰੋਣ ਲੱਗੀ। ਕਿਆ ਹੋਇਆ ਕਮਲਾ, ਤੂੰ ਖਾਣੇ ਦੇ ਲਈ ਨਹੀਂ ਲਿਆਈ? ਪਹਿਲਾਂ ਤਾਂ ਕਮਲਾ ਜੀ ਇੱਧਰ-ਉੱਧਰ ਦੀ ਗੱਲਾਂ ਕਰਨ ਲੱਗੀ, ਪਰ ਫਿਰ ਉਹਨਾਂ ਦਾ ਗੁਬਾਰ ਨਿਕਲ ਪਿਆ। ਕਿਆ ਇਹੀ ਦਿਨ ਦੇਖਣੇ ਦੇ ਲਈ ਤੁਹਾਡੀ ਅੰਮਾ ਮੈਨੂੰ ਭਾਗਯ ਵਾਲੀ ਬੋਲਿਆ ਕਰਦੀ ਸੀ? ਤਿੰਨ-ਤਿੰਨ ਨੂੰਹਾਂ ਦੇ ਰਹਿੰਦੇ ਹੋਏ ਵੀ ਸਾਨੂੰ ਦਾਣੇ-ਦਾਣੇ ਦੇ ਲਈ ਉਹਨਾਂ ਦੇ ਅੱਗੇ ਹੱਥ ਫੈਲਾਣੇ ਪੈਂਦੇ ਹਨ। ਤਿੰਨਾਂ ਨੇ ਆਪਣੀ ਸੁਵਿਧਾ ਅਨੁਸਾਰ ਸਾਡਾ ਖਾਣਾ ਵੰਡ ਲਿਆ ਅਤੇ ਸਾਡੇ ਤੋਂ ਪੁੱਛਿਆ ਵੀ ਨਹੀਂ ਕਿ ਅਸੀਂ ਕਿਆ ਚਾਹੁੰਦੇ ਹਾਂ। ਜ਼ਿੰਦਗੀ ਭਰ ਤੁਹਾਡੀ ਅੰਮਾ ਦੇ ਅਨੁਸਾਰ ਆਪਣਾ ਜੀਵਨ ਬਿਤਾਇਆ ਅਤੇ ਹੁਣ ਇਹਨਾਂ ਲੋਕਾਂ ਦੇ ਹਿਸਾਬ ਨਾਲ। ਕਿਆ ਮੇਰਾ ਕੋਈ ਵਜੂਦ ਨਹੀਂ? ਕਿਆ ਕਦੀ ਮੈਂ ਆਪਣੀ ਮਰਜ਼ੀ ਨਾਲ ਕੁਝ ਕਰ ਪਾਊਂਗੀ ਜਾਂ ਫਿਰ। ਅੱਗੇ ਕਮਲਾ ਜੀ ਕੁਝ ਬੋਲ ਹੀ ਨਹੀਂ ਪਾਈ, ਕਿਉਂਕਿ ਉਹਨਾਂ ਦੀ ਅੱਖਾਂ ਅਨਵਰਤ ਵਗਣ ਲੱਗੀ ਸੀ। ਆਨੰਦ ਜੀ, ਜਿਨ੍ਹਾਂ ਨੇ ਹਮੇਸ਼ਾ ਕਮਲਾ ਜੀ ਦੀ ਭਾਵਨਾਵਾਂ ਨੂੰ ਸਮਝਿਆ, ਅੱਜ ਉਹਨਾਂ ਦਾ ਐਸਾ ਹਾਲ ਦੇਖ ਕੇ ਉਹਨਾਂ ਦਾ ਵੀ ਮਨ ਰੋਣੇ ਨੂੰ ਹੋ ਗਿਆ ਸੀ। ਸਭ ਨੂੰ ਅੰਨ ਖਿਲਾਣੇ ਵਾਲਾ ਅੱਜ ਖੁਦ ਅੰਨ ਨੂੰ ਆਪਣੀ ਪਤਨੀ ਦੇ ਲਈ ਦੂਸਰਿਆਂ ਪਰ ਨਿਰਭਰ ਹੋ ਗਏ। ਅਤੇ ਦੂਸਰੇ ਵੀ ਕੌਣ, ਆਪਣੇ ਖੂਨ ਅਤੇ ਦੁੱਧ ਨਾਲ ਸੰਚਿਤ ਲਾਇਕ ਪੁੱਤ। ਆਨੰਦ ਜੀ ਨੇ ਅੱਗੇ ਵਧ ਕੇ ਕਮਲਾ ਜੀ ਦੇ ਹੰਝੂ ਪੂੰਝਦੇ ਹੋਏ ਕਿਹਾ, ਮੈਂ ਪੁੱਤ ਨੂੰਹ ਦੀ ਗੱਲਾਂ ਇਸ ਲਈ ਮੰਨ ਲਈ ਸੀ ਕਿਉਂਕਿ ਮੈਂ ਦੇਖ ਰਿਹਾ ਸੀ ਕਿ ਤੂੰ ਦਿਨ ਭਰ ਕੰਮ ਵਿੱਚ ਲੱਗੀ ਰਹਿੰਦੀ ਸੀ। ਨੂੰਹਾਂ ਤੇਰੇ ਉੱਪਰ ਜ਼ਿੰਮੇਦਾਰੀ ਛੱਡ ਕੇ ਬੇਫ਼ਿਕਰ ਘੁੰਮਦੀ ਸੀ। ਮੈਨੂੰ ਤਾਂ ਰਿਟਾਇਰਮੈਂਟ ਮਿਲ ਗਿਆ, ਪਰ ਤੇਰਾ ਰਿਟਾਇਰਮੈਂਟ ਮੈਂ ਚਾਹੁੰਦਾ ਸੀ ਕਿ ਤੂੰ ਵੀ ਆਰਾਮ ਕਰੇਂ। ਇਸ ਲਈ ਮੈਂ ਉਸ ਦਿਨ ਪੁੱਤ ਨੂੰਹ ਦੇ ਸਾਹਮਣੇ ਆਪਣਾ ਪੱਖ ਰੱਖਿਆ ਸੀ। ਹੁਣੇ ਆਨੰਦ ਜੀ ਅਤੇ ਕਮਲਾ ਜੀ ਇੱਕ ਦੂਸਰੇ ਨੂੰ ਸੰਭਾਲ ਹੀ ਰਹੇ ਸੀ ਕਿ ਛੋਟਾ ਬੇਟਾ ਅਮਨ ਦੋ ਆਦਮੀਆਂ ਨੂੰ ਲੈ ਕੇ ਉਹਨਾਂ ਦੇ ਕਮਰੇ ਵਿੱਚ ਆ ਗਿਆ। ਅਮਨ ਆਦਮੀਆਂ ਦੇ ਨਾਲ ਕਮਰੇ ਦਾ ਨਾਪ ਲੈਣ ਲੱਗਾ। ਅਮਨ: ਇਹ ਲੋਕ ਕੌਣ ਹਨ ਅਤੇ ਮੇਰੇ ਕਮਰੇ ਵਿੱਚ ਕਿਆ ਨਾਪ ਰਹੇ ਹਨ? ਆਨੰਦ ਜੀ ਅਮਨ ਦਾ ਹੱਥ ਫੜ ਕੇ ਬੋਲੇ, ਪਾਪਾ, 2 ਮਿੰਟ ਰੁਕੋ, ਪਹਿਲਾਂ ਇਹ ਲੋਕ ਆਪਣਾ ਕੰਮ ਕਰ ਲੈਣ, ਫਿਰ ਦੱਸਦਾ ਹਾਂ। ਅਮਨ ਆਪਣਾ ਹੱਥ ਛੁਡਾ ਕੇ ਬੋਲਿਆ। ਥੋੜ੍ਹੀ ਦੇਰ ਵਿੱਚ ਦੋਵੇਂ ਆਦਮੀ ਨਾਪ ਲੈ ਕੇ ਚਲੇ ਗਏ ਤਾਂ ਆਨੰਦ ਜੀ ਨੇ ਅਮਨ ਨੂੰ ਫਿਰ ਤੋਂ ਟੋਕਿਆ, ਇਹ ਲੋਕ ਕੌਣ ਸੀ ਬੇਟਾ? ਇਹ ਲੋਕ ਫਰਨੀਚਰ ਵਾਲੇ ਹਨ ਪਾਪਾ, ਬੰਟੀ ਅਤੇ ਬਿੰਨੀ ਤੁਹਾਡੇ ਕਮਰੇ ਵਿੱਚ ਸ਼ਿਫਟ ਕਰ ਰਹੇ ਹਨ ਤਾਂ ਕਮਰਾ ਉਹਨਾਂ ਦੇ ਹਿਸਾਬ ਨਾਲ ਬਣਵਾਉਣਾ ਪਵੇਗਾ। ਅਮਨ ਬੜੀ ਬੇਰੁਖ਼ੀ ਨਾਲ ਬੋਲਿਆ, ਸਾਡੇ ਕਮਰੇ ਵਿੱਚ? ਪਰ ਕਿਉਂ? ਕਮਲਾ ਜੀ ਬੇਚੈਨ ਜਿਹੀ ਹੋ ਗਈਂ। ਛੋਟਾ ਹਾਂ, ਬੇਵਕੂਫ਼ ਨਹੀਂ। ਮਾਂ, ਤੁਸੀਂ ਵੱਡੇ ਭਾਈ ਨੂੰ ਪਿੱਛੇ ਦਾ ਵੱਡਾ ਹਿੱਸਾ ਦੇ ਦਿੱਤਾ, ਵਿਚਕਾਰਲੇ ਭਾਈ ਨੂੰ ਉੱਪਰ ਦਾ ਅਤੇ ਮੈਨੂੰ ਅੱਗੇ ਦਾ ਹਿੱਸਾ ਦੇ ਦਿੱਤਾ, ਜਿਸ ਵਿੱਚ ਸਿਰਫ਼ ਦੋ ਹੀ ਕਮਰੇ ਹਨ ਅਤੇ ਉਸ ਪਰ ਇੱਕ ਕਮਰੇ ਵਿੱਚ ਤੁਸੀਂ ਦੋਨਾਂ ਨੇ ਕਬਜ਼ਾ ਕਰ ਰੱਖਿਆ ਹੈ। ਇੱਕ ਹੀ ਕਮਰੇ ਵਿੱਚ ਹੁਣ ਸਾਨੂੰ ਵੀ ਪਰੇਸ਼ਾਨੀ ਹੋ ਰਹੀ ਹੈ। ਹੁਣ ਤੁਸੀਂ ਦੋਵੇਂ ਇਸ ਉਮਰ ਵਿੱਚ ਕਮਰਾ ਲੈ ਕੇ ਕਿਆ ਕਰੋਗੇ? ਇਸ ਲਈ ਇਸ ਕਮਰੇ ਨੂੰ ਬੰਟੀ ਅਤੇ ਬਿੰਨੀ ਦੇ ਹਿਸਾਬ ਨਾਲ ਬਣਵਾ ਰਹੇ ਹਾਂ ਅਤੇ ਤੁਸੀਂ ਲੋਕ ਬਾਹਰ ਬਰਾਂਡੇ ਵਿੱਚ ਸ਼ਿਫਟ ਹੋ ਜਾਓ। ਅਮਨ ਦੀ ਗੱਲ ਸੁਣ ਕੇ ਆਨੰਦ ਜੀ ਸੁੰਨ ਰਹਿ ਗਏ। ਜਿਨ੍ਹਾਂ ਪੁੱਤਾਂ ਦੇ ਲਈ ਉਹਨਾਂ ਨੇ ਇਹ ਘਰ ਬਣਵਾਇਆ, ਅੱਜ ਉਹੀ ਪੁੱਤ ਕਹਿ ਰਹੇ ਹਨ ਕਿ ਉਹਨਾਂ ਨੂੰ ਕਮਰੇ ਦੀ ਕਿਆ ਜ਼ਰੂਰਤ ਹੈ। ਗੱਲ ਹੁਣ ਸਿਰ ਤੋਂ ਬਹੁਤ ਉੱਪਰ ਜਾ ਚੁੱਕੀ ਸੀ। ਪਹਿਲਾਂ ਖਾਣੇ ਦੇ ਲਈ ਮੁਹਤਾਜ ਕਰ ਦਿੱਤਾ ਅਤੇ ਹੁਣ ਕਮਰੇ ਤੋਂ ਵੀ ਕੱਢ ਰਹੇ ਹਨ। ਇਹੀ ਹਾਲ ਰਿਹਾ ਤਾਂ ਇੱਕ ਦਿਨ ਘਰ ਤੋਂ ਬਾਹਰ ਨਜ਼ਰ ਆਉਣਗੇ। ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਆਨੰਦ ਜੀ ਚੀਕ ਪਏ, ਕਿਆ ਹੋਇਆ ਜੀ, ਕਿਆ ਨਹੀਂ ਹੋ ਸਕਦਾ? ਕਮਲਾ ਜੀ ਡਰ ਕੇ ਆਨੰਦ ਜੀ ਦੇ ਕੋਲ ਆ ਗਈਂ। ਕੁਝ ਦੇਰ ਆਨੰਦ ਜੀ ਕਮਲਾ ਜੀ ਨੂੰ ਦੇਖਦੇ ਰਹੇ।
ਅਤੇ ਫਿਰ ਆਪਣੀ ਛੜੀ ਉਠਾਈ ਅਤੇ ਬੋਲੇ, "ਮੈਂ ਇੱਕ ਦੋ ਦਿਨ ਦੇ ਲਈ ਬਾਹਰ ਜਾ ਰਿਹਾ ਹਾਂ, ਤੂੰ ਬਸ ਆਪਣਾ ਖਿਆਲ ਰੱਖਣਾ।" ਤਾਂ ਕਮਲਾ ਜੀ ਹੈਰਾਨੀ ਭਰੀ ਨਜ਼ਰਾਂ ਨਾਲ ਦੇਖੀ, "ਪਰ ਕਿੱਥੇ ਜਾ ਰਹੇ ਹੋ ਇਵੇਂ ਅਚਾਨਕ?" "ਤੂੰ ਚਿੰਤਾ ਨਾ ਕਰ, ਅਸੀਂ ਦੋਨਾਂ ਦਾ ਇੰਤਜ਼ਾਮ ਕਰਨ ਜਾ ਰਿਹਾ ਹਾਂ।" ਬਹੁਤ ਹੋਇਆ, ਹੁਣ ਮੈਨੂੰ ਇਹਨਾਂ ਤਿੰਨਾਂ ਮੁੰਡਿਆਂ ਨੂੰ ਦੱਸਣਾ ਹੋਵੇਗਾ ਕਿ ਹੁਣੇ ਉਹਨਾਂ ਦਾ ਬਾਪ ਜਿੰਦਾ ਹੈ, ਉਹ ਲੋਕ ਮੇਰੇ ਪਰ ਨਿਰਭਰ ਹਨ, ਮੈਂ ਨਹੀਂ। ਆਨੰਦ ਜੀ ਦੇ ਚਿਹਰੇ ਪਰ ਸਾਫ਼ ਦਿਖ ਰਿਹਾ ਸੀ ਕਿ ਉਹਨਾਂ ਨੇ ਕੋਈ ਕਠੋਰ ਫੈਸਲਾ ਲਿਆ ਹੈ। ਪਰ ਉਹਨਾਂ ਦੇ ਜਾਣੇ ਦੇ ਬਾਅਦ ਕਮਲਾ ਜੀ ਪਰ ਤਿੰਨੋਂ ਨੂੰਹਾਂ ਨੇ ਬਹੁਤ ਅੱਤਿਆਚਾਰ ਕੀਤੇ ਅਤੇ ਉਹਨਾਂ ਦੀ ਹਾਲਤ ਇੱਕ ਨੌਕਰਾਣੀ ਤੋਂ ਵੀ ਬਦਤਰ ਕਰ ਦਿੱਤੀ ਸੀ। ਹੁਣੇ ਕਮਲਾ ਜੀ ਅਤੇ ਆਨੰਦ ਜੀ ਆਪਣੀ ਕਲਾਕੰਦ ਦਾ ਲੁਤਫ਼ ਹੀ ਉਠਾ ਰਹੇ ਸੀ ਕਿ ਜਦੀ ਸਾਹਮਣੇ ਤੋਂ ਇੱਕ ਵਕੀਲ ਆਇਆ। ਉਸਨੇ ਪੇਪਰ ਆਨੰਦ ਜੀ ਦੇ ਹੱਥ ਵਿੱਚ ਥਮਾ ਦਿੱਤੇ। ਆਨੰਦ ਜੀ ਨੇ ਤਿੰਨੋਂ ਪੁੱਤਾਂ ਨੂੰ ਆਪਣੇ ਕੋਲ ਬੁਲਾਇਆ ਅਤੇ ਕੁਝ ਪੇਪਰ ਉਹਨਾਂ ਨੂੰ ਫੜਾ ਦਿੱਤੇ। ਉਹਨਾਂ ਪੇਪਰਸ ਨੂੰ ਪੜ੍ਹ ਕੇ ਤਿੰਨਾਂ ਦੇ ਚਿਹਰੇ ਦਾ ਰੰਗ ਬਦਲ ਗਿਆ। ਵੱਡਾ ਪੁੱਤ ਅਮਿਤ ਤਾਂ ਲਗਭਗ ਚੀਕ ਹੀ ਪਿਆ, "ਪਾਪਾ, ਤੁਹਾਡਾ ਦਿਮਾਗ ਤਾਂ ਖ਼ਰਾਬ ਨਹੀਂ ਹੋ ਗਿਆ ਹੈ? ਤੁਸੀਂ ਇਹ ਕਿਵੇਂ ਕਰ ਸਕਦੇ ਹੋ?" ਵਿਚਕਾਰਲਾ ਸੁਮਿਤ ਕਿਉਂ ਪਿੱਛੇ ਰਹਿੰਦਾ, ਉਹ ਵੀ ਬੋਲਿਆ, "ਹਾਂ, ਤੁਸੀਂ ਸਾਡੇ ਨਾਲ ਇਹ ਨਹੀਂ ਕਰ ਸਕਦੇ। ਮੈਂ ਕਿਆ ਕਰ ਸਕਦਾ ਹਾਂ ਅਤੇ ਕਿਆ ਨਹੀਂ, ਇਹ ਮੈਨੂੰ ਤੁਸੀਂ ਲੋਕਾਂ ਤੋਂ ਜਾਣਨ ਦੀ ਜ਼ਰੂਰਤ ਨਹੀਂ ਹੈ। ਤੁਸੀਂ ਲੋਕਾਂ ਦੇ ਕੋਲ ਇੱਕ ਹਫ਼ਤੇ ਦਾ ਸਮੇਂ ਹੈ, ਉਸਦੇ ਬਾਅਦ ਮੈਂ ਤੁਸੀਂ ਲੋਕਾਂ ਨੂੰ ਇੱਕ ਦਿਨ ਵੀ ਇਸ ਘਰ ਵਿੱਚ ਬਰਦਾਸ਼ਤ ਨਹੀਂ ਕਰ ਸਕਦਾ।" ਆਨੰਦ ਜੀ ਨੇ ਕੜੇ ਲਫ਼ਜ਼ਾਂ ਵਿੱਚ ਕਿਹਾ। ਬੇਟਾ ਮਾਂ ਦੇ ਪੈਰਾਂ ਵਿੱਚ ਗਿੜਗਿੜਾਂਦਾ ਹੋਇਆ ਬੋਲਿਆ, "ਮੰਮੀ, ਤੁਸੀਂ ਹੀ ਪਾਪਾ ਨੂੰ ਸਮਝਾਓ, ਉਹ ਐਸਾ ਕਿਉਂ ਕਰ ਰਹੇ ਹਨ? ਆਪਣੇ ਹੀ ਬੱਚਿਆਂ ਨੂੰ ਬੇਘਰ ਕੌਣ ਮਾਂ-ਬਾਪ ਕਰਦੇ ਹਨ?" ਅਮਨ ਕਮਲਾ ਜੀ ਦਾ ਹੱਥ ਫੜ ਕੇ ਬੋਲਿਆ, "ਤੁਸੀਂ ਲੋਕ ਖਾਣੇ-ਪੀਣੇ ਦੇ ਲਈ ਮਾਂ-ਬਾਪ ਨੂੰ ਵੰਡ ਸਕਦੇ ਹੋ, ਉਹਨਾਂ ਨੂੰ ਉਹਨਾਂ ਦੇ ਕਮਰੇ ਤੋਂ ਬਾਹਰ ਕੱਢ ਸਕਦੇ ਹੋ, ਇੱਥੇ ਤੱਕ ਕਿ ਉਹਨਾਂ ਨੂੰ ਡਸਟਬਿਨ ਤੋਂ ਖਾਣੇ ਦੇ ਲਈ ਤੁਹਾਡੀ ਪਤਨੀਆਂ ਤੁਹਾਡੀ ਮਾਂ ਨੂੰ ਮਜਬੂਰ ਕਰ ਸਕਦੀ ਹਨ। ਹਰ ਵਕਤ ਤੁਸੀਂ ਇਹ ਅਹਿਸਾਸ ਦਿਲਾ ਸਕਦੇ ਹੋ ਕਿ ਉਹ ਲੋਕ ਲਾਚਾਰ ਅਤੇ ਤੁਹਾਡੇ ਪਰ ਨਿਰਭਰ ਹਨ, ਤਾਂ ਕਿਆ ਮਾਂ-ਬਾਪ ਐਸੇ ਨਲਾਇਕ ਪੁੱਤਾਂ ਨੂੰ ਘਰ ਤੋਂ ਬਾਹਰ ਵੀ ਨਹੀਂ ਕੱਢ ਸਕਦੇ? ਸਵੇਰ ਤੋਂ ਤੁਹਾਡੇ ਮਾਂ-ਬਾਪ ਭੁੱਖੇ ਪਏ ਰਹਿੰਦੇ ਹਨ, ਕਿਆ ਇਹ ਗੱਲ ਤੁਹਾਨੂੰ ਪਤਾ ਨਹੀਂ ਰਹਿੰਦੀ? ਤੁਸੀਂ ਲੋਕਾਂ ਨੂੰ ਆਪਣੇ ਹੀ ਖਾਣੇ ਦੇ ਪੈਸੇ ਦਿੰਦੇ ਹਾਂ ਅਸੀਂ ਲੋਕ, ਫਿਰ ਵੀ ਦਾਣੇ-ਦਾਣੇ ਦੇ ਲਈ ਤੁਸੀਂ ਹਮੇਸ਼ਾ ਤਰਸਾਂਦੇ ਹੋ। ਤੁਹਾਡੀ ਪਤਨੀਆਂ ਖਾਣਾ ਵੀ ਇਵੇਂ ਦਿੰਦੀ ਹਨ, ਜਿਵੇਂ ਅਹਿਸਾਨ ਕਰ ਰਹੀ ਹੋਣ। ਅਤੇ ਅੱਜ ਤਾਂ ਵੱਡੀ ਨੂੰਹ ਨੇ ਹੱਦ ਹੀ ਕਰ ਦਿੱਤੀ, ਜਦ ਮੈਨੂੰ ਡਸਟਬਿਨ ਤੋਂ ਖਾਣੇ ਦੇ ਲਈ ਮਜਬੂਰ ਕਰ ਦਿੱਤਾ। 5 ਦਿਨਾਂ ਦੀ ਭੁੱਖੀ ਮੈਂ ਕਮਰੇ ਵਿੱਚ ਪਈ ਰਹੀ, ਤੁਸੀਂ ਲੋਕਾਂ ਨੂੰ ਆਵਾਜ਼ ਲਗਾਉਂਦੀ ਰਹੀ, ਪਰ ਇਸ ਅਭਾਗਣ ਮਾਂ ਦੀ ਆਵਾਜ਼ ਤੁਹਾਡੇ ਕੰਨਾਂ ਤੱਕ ਨਹੀਂ ਪਹੁੰਚੀ।
ਜੇਕਰ ਤੁਹਾਡੇ ਮਹੀਨੇ ਵਿੱਚ ਤੋਂ ਇੱਕ ਦਿਨ ਵੀ ਉੱਪਰ ਨੀਚੇ ਹੋ ਜਾਵੇ ਤਾਂ ਤੁਸੀਂ ਸਾਨੂੰ ਭੁੱਖੇ ਛੱਡ ਦਿੰਦੇ ਹੋ। ਮਾਂ-ਬਾਪ ਆਪਣੇ ਤਿੰਨ-ਤਿੰਨ ਬੱਚਿਆਂ ਨੂੰ ਬਿਨਾਂ ਭੇਦਭਾਵ ਦੇ ਪਾਲ ਸਕਦੇ ਹਨ, ਪਰ ਉਹੀ ਤਿੰਨ ਪੁੱਤ ਮਿਲ ਕੇ ਆਪਣੇ ਦੋ ਮਾਂ-ਬਾਪ ਨੂੰ ਨਹੀਂ ਪਾਲ ਸਕਦੇ। ਇੱਕ ਬਟਵਾਰੇ ਦਾ ਫੈਸਲਾ ਤੁਸੀਂ ਲੋਕਾਂ ਨੇ ਲਿਆ ਸੀ ਅਤੇ ਹੁਣ ਇਹ ਫੈਸਲਾ ਸਾਡਾ ਹੈ। ਇਹ ਘਰ ਅਸੀਂ ਖੁਦ ਦੀ ਕਮਾਈ ਤੋਂ ਬਣਵਾਇਆ ਸੀ, ਇਸ ਲਈ ਇਸ ਪਰ ਤੁਸੀਂ ਤਿੰਨਾਂ ਦਾ ਕੋਈ ਹੱਕ ਨਹੀਂ ਹੈ। ਇੱਕ ਹਫ਼ਤਾ ਹੈ, ਆਪਣਾ ਇੰਤਜ਼ਾਮ ਕਰ ਲਓ, ਕਿਉਂਕਿ ਇੱਕ ਹਫ਼ਤੇ ਦੇ ਬਾਅਦ ਨਵੇਂ ਕਿਰਾਏਦਾਰ ਘਰ ਵਿੱਚ ਰਹਿਣ ਆ ਰਹੇ ਹਨ। ਅਤੇ ਜੇਕਰ ਤੁਸੀਂ ਲੋਕਾਂ ਨੂੰ ਇਸ ਘਰ ਵਿੱਚ ਰਹਿਣਾ ਹੈ ਤਾਂ ਮਹੀਨੇ ਦਾ ਕਿਰਾਇਆ ਦੇਣਾ ਹੋਵੇਗਾ, ਉਸ ਪਰ 6 ਮਹੀਨੇ ਦਾ ਐਡਵਾਂਸ ਜਮ੍ਹਾਂ ਕਰਨਾ ਹੋਵੇਗਾ। ਇੱਕ ਇੱਕ ਪੁੱਤ ਹਰ ਮਹੀਨੇ ਸਾਨੂੰ 10,000 ਰੁਪਏ ਦੇਵੇਗਾ। ਆਪਣੀ ਪਤਨੀਆਂ ਨੂੰ ਵੀ ਸਮਝਾ ਦਿਓ। ਆਪਣੇ ਮਾਤਾ-ਪਿਤਾ ਦੀ ਐਸੀ ਕੜਕੜਾਈ ਆਵਾਜ਼ ਗੂੰਜੀ ਹੋਈ ਦੇਖ ਕੇ ਤਿੰਨਾਂ ਪੁੱਤਾਂ ਨੂੰ ਜਿਵੇਂ ਆਪਣੀ ਪੂਰੀ ਦੁਨੀਆ ਹੀ ਘੁੰਮਦੀ ਨਜ਼ਰ ਆ ਰਹੀ ਸੀ। ਤਿੰਨੋਂ ਸਿਰ ਝੁਕਾ ਕੇ ਕਮਰੇ ਤੋਂ ਬਾਹਰ ਜਾਣ ਲੱਗੇ ਤਾਂ ਆਨੰਦ ਜੀ ਨੇ ਅਮਿਤ ਨੂੰ ਬੁਲਾਇਆ, ਆਪਣੀ ਪਤਨੀ ਨੂੰ ਬੋਲੋ ਜਿਸ ਕਿਚਨ ਵਿੱਚ ਤਾਲਾ ਲਗਾ ਰੱਖਿਆ ਹੈ ਉਸ ਨੂੰ ਖੋਲ੍ਹੇ, ਨਹੀਂ ਤਾਂ ਮੈਂ ਤਾਲਾ ਤੋੜ ਦੇਵਾਂਗਾ। ਹੁਣੇ ਥੋੜ੍ਹੀ ਦੇਰ ਵਿੱਚ ਇੱਕ ਖਾਣਾ ਬਣਾਣੇ ਵਾਲੀ ਆਵੇਗੀ, ਜੋ ਅੱਜ ਤੋਂ ਮੇਰਾ ਅਤੇ ਕਮਲਾ ਜੀ ਦਾ ਖਾਣਾ ਬਣਾਵੇਗੀ। ਹੁਣ ਤੁਸੀਂ ਲੋਕਾਂ ਦੀ ਪਤਨੀਆਂ ਨੂੰ ਤਕਲੀਫ਼ ਨਹੀਂ ਹੋਵੇਗੀ। ਵੱਡੀ ਨੂੰਹ ਨੇ ਜਿਵੇਂ ਹੀ ਸੱਸ ਸਸੁਰ ਦੇ ਫੈਸਲੇ ਨੂੰ ਸੁਣਿਆ, ਤੁਰੰਤ ਸਕਤੇ ਵਿੱਚ ਆ ਗਈ ਅਤੇ ਡਰਦੇ-ਡਰਦੇ ਬੋਲੀ, ਅਰੇ ਇਹ ਕੈਸੇ ਮਾਂ-ਬਾਪ ਹਨ ਜੋ ਆਪਣੇ ਹੀ ਬੱਚਿਆਂ ਨੂੰ ਬੇਘਰ ਕਰ ਰਹੇ ਹਨ। ਅਤੇ ਅਸੀਂ ਤਾਂ ਇਹੀ ਸੁਣਿਆ ਹੈ ਕਿ ਮਾਤਾ ਕਦੀ ਕੁਮਾਤਾ ਨਹੀਂ ਹੁੰਦੀ, ਪਰ ਹੁਣ ਤਾਂ ਉਲਟੀ ਗੰਗਾ ਵਹਿਣ ਲੱਗੀ ਹੈ। ਸਹੀ ਕਿਹਾ ਨੂੰਹ, ਮਾਤਾ ਕਦੀ ਕੁਮਾਤਾ ਨਹੀਂ ਹੁੰਦੀ ਅਤੇ ਨਾ ਹੀ ਗੰਗਾ ਉਲਟੀ ਵਹਿੰਦੀ ਹੈ, ਪਰ ਅੱਜ ਤੇਰੇ ਜੈਸੀ ਔਲਾਦ ਹੋ ਤਾਂ ਸਭ ਮੁਮਕਿਨ ਹੈ। ਇਸ ਤਰ੍ਹਾਂ ਚੀਕਣੇ ਅਤੇ ਲੋਕਾਂ ਨੂੰ ਬੁਲਾ ਕੇ ਮਜਮਾ ਲਗਾਣੇ ਨਾਲ ਤੇਰੇ ਗੁਨਾਹ ਘੱਟ ਨਹੀਂ ਹੋ ਜਾਣਗੇ। ਹੁਣੇ ਲੋਕਾਂ ਨੂੰ ਸੱਚਾਈ ਨਹੀਂ ਪਤਾ ਹੈ, ਕਿਤੇ ਐਸਾ ਨਾ ਹੋ ਕਿ ਤੁਸੀਂ ਲੋਕਾਂ ਦੀ ਕਰਤੂਤ ਜਾਣਨੇ ਦੇ ਬਾਅਦ ਤੁਸੀਂ ਲੋਕਾਂ ਨੂੰ ਕੋਈ ਕਿਰਾਏਦਾਰ ਵੀ ਨਾ ਰੱਖੇ। ਕਮਲਾ ਜੀ ਦੀ ਕੜਕੜਾਉਂਦੀ ਆਵਾਜ਼ ਨੂੰ ਸੁਣ ਤਿੰਨੋਂ ਨੂੰਹਾਂ ਦੀ ਬੋਲਤੀ ਬੰਦ ਹੋ ਗਈ। ਹੁਣ ਤਿੰਨੋਂ ਆਪਸ ਵਿੱਚ ਇੱਕ ਦੂਸਰੇ ਨੂੰ ਦੋਸ਼ ਦੇਣ ਲੱਗੀ, ਤੁਸੀਂ ਦੋਵੇਂ 15 ਦਿਨ ਦੇ ਲਈ ਇਸ ਬੁੱਢੇ ਬੁੱਢੀ ਨੂੰ ਖਾਣਾ ਪੀਣਾ ਨਹੀਂ ਦੇ ਰਹੇ ਸੀ। ਤੁਸੀਂ ਲੋਕਾਂ ਦੀ ਬੇਵਕੂਫੀ ਦੀ ਵਜ੍ਹਾ ਨਾਲ ਅੱਜ ਅਸੀਂ ਲੋਕ ਸੜਕ ਪਰ ਆ ਗਏ। ਵੱਡੀ ਨੂੰਹ ਚੀਕਣ ਲੱਗੀ ਅਤੇ ਫਿਰ ਤਿੰਨੋਂ ਬਿੱਲੀਆਂ ਦੀ ਤਰ੍ਹਾਂ ਇੱਕ ਦੂਸਰੇ ਨੂੰ ਨੋਚ ਖਾਣੇ ਨੂੰ ਤਿਆਰ ਹੋ ਗਈ। ਇਹ ਨਜ਼ਾਰਾ ਹੋਰ ਵੀ ਵਿਕਰਾਲ ਹੋ ਜਾਂਦਾ ਜੇਕਰ ਤਿੰਨਾਂ ਦੇ ਪਤੀਆਂ ਨੇ ਆ ਕੇ ਉਹਨਾਂ ਨੂੰ ਨਾ ਸੰਭਾਲਿਆ ਨਹੀਂ ਹੁੰਦਾ। ਬੰਦ ਕਰੋ ਤੁਸੀਂ ਤਿੰਨੋਂ ਆਪਣੀ ਇਹ ਬਕਵਾਸ। ਅੱਜ ਅਸੀਂ ਲੋਕਾਂ ਦੀ ਬਰਬਾਦੀ ਦਾ ਜ਼ਿੰਮੇਦਾਰ ਤੁਸੀਂ ਤਿੰਨੋਂ ਹੀ ਹੋ। ਪਾਪਾ ਨੇ ਸਹੀ ਫੈਸਲਾ ਲਿਆ ਅਤੇ ਇਹੀ ਹਾਲ ਰਿਹਾ ਤਾਂ ਅੱਗੇ ਚੱਲ ਕੇ ਬੱਚੇ ਵੀ ਸਾਨੂੰ ਘਰ ਤੋਂ ਬਾਹਰ ਕਰ ਦੇਣਗੇ। ਆਪਣਾ ਆਪਣਾ ਸਮਾਨ ਬੰਨ੍ਹਣਾ ਸ਼ੁਰੂ ਕਰੋ। ਅਮਿਤ ਦੇ ਨਾਲ ਸਮਿਤ ਅਤੇ ਅਮਨ ਨੇ ਵੀ ਆਪਣੀ ਪਤਨੀ ਨੂੰ ਇੱਕ ਥੱਪੜ ਲਗਾ ਦਿੱਤਾ ਅਤੇ ਘਰ ਛੱਡਣੇ ਦੀ ਤਿਆਰੀ ਕਰਨ ਲੱਗੇ। ਅਸੀਂ ਜੋ ਆਪਣੇ ਮਾਂ-ਬਾਪ ਦੇ ਨਾਲ ਕੀਤਾ, ਉਸਦੀ ਮਾਫ਼ੀ ਸਾਨੂੰ ਭਗਵਾਨ ਵੀ ਨਹੀਂ ਦੇਵੇਗਾ ਅਤੇ ਨਾਲ ਨਾਲ ਅਸੀਂ ਵੀ ਬਰਾਬਰ ਦੇ ਗੁਨਾਹਗਾਰ ਹਾਂ ਆਪਣੇ ਮਾਂ-ਬਾਪ ਦੀ ਐਸੀ ਹਾਲਤ ਕਰਨੇ ਵਿੱਚ। ਇੱਕ ਹਫ਼ਤੇ ਦੇ ਅੰਦਰ ਹੀ ਤਿੰਨੋਂ ਪੁੱਤ ਨੂੰਹ ਆਪਣਾ ਆਪਣਾ ਸਮਾਨ ਬੰਨ੍ਹ ਕੇ ਉੱਥੇ ਤੋਂ ਚਲੇ ਗਏ। ਆਨੰਦ ਜੀ ਅਤੇ ਕਮਲਾ ਜੀ ਨੇ ਉਹਨਾਂ ਦੇ ਜਾਣੇ ਦੇ ਬਾਅਦ ਨਵੇਂ ਕਿਰਾਏਦਾਰਾਂ ਨੂੰ ਰੱਖ ਲਿਆ ਅਤੇ ਦੋਵੇਂ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਬਿਤਾ ਰਹੇ ਸੀ। ਸਟੋਰੀ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।